ਲਾਭਪਾਤਰੀ ਕਾਪੀ ਰੀਨਿਊ ਕਰਵਾਉਣ ਦਾ ਪੂਰਾ ਪ੍ਰੋਸੈਸ ਅਤੇ ਲੋੜੀਂਦਾ ਦਸਤਾਵੇਜ਼ ਕਿਹੜੇ-ਕਿਹੜੇ ਨੇ, ਅੱਜ ਉਸ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ ਤੇ ਤੁਹਾਨੂੰ ਸਾਰੀਆਂ ਗੱਲਾਂ ਡਿਟੇਲ ਦੇ ਵਿੱਚ ਸਮਝਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਾਡੇ ਦੁਆਰਾ ਇੱਥੇ ਹਰ ਇੱਕ ਨਵੀਂ ਅਪਡੇਟ ਜੋ ਵੀ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ, ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ। ਤਾਂ ਹੁਣ ਗੱਲ ਕਰਦੇ ਹਾਂ ਕਿ ਲਾਭਪਾਤਰੀ ਕਾਪੀ ਨੂੰ ਰੀਨਿਊ ਕਰਵਾਉਣ ਦਾ ਜਿਹੜਾ ਪੂਰਾ ਪ੍ਰੋਸੈਸ ਹੈ ਉਹ ਕੀ ਹੈ। ਤਾਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫੀਸ ਦੀ। ਲੇਬਰ ਕਾਰਡ ਰੀਨਿਊ ਕਰਵਾਉਣ ਦੀ ਫੀਸ ਜਿਹੜੀ ਹੈ ਉਹ ਚਾਰ ਸੌ ਪੰਜ ਰੁਪਏ ਹੈ। ਇਹ ਫੀਸ ਜਿਹੜੀ ਹੈ ਤੁਸੀਂ ਸਿਰਫ ਸਰਕਾਰੀ ਸੁਵਿਧਾ ਕੇਂਦਰ ਜਾਂ ਲੇਬਰ ਦਫ਼ਤਰ ਦੇ ਵਿੱਚ ਹੀ ਅਦਾ ਕਰੋ। ਕਿਸੇ ਵੀ ਪ੍ਰਾਈਵੇਟ ਦੁਕਾਨ ਦੇ ਵਿੱਚ ਜਾਂ ਫਿਰ ਕੈਫੇ ਦੇ ਵਿੱਚ ਜਾ ਕੇ ਇਸ ਫੀਸ ਨੂੰ ਅਦਾ ਨਹੀਂ ਕਰਨਾ ਹੈ। ਹੁਣ ਤੁਹਾਨੂੰ ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ ਲੋੜ ਪੈਣੀ ਹੈ, ਤਾਂ ਤੁਹਾਨੂੰ ਪਹਿਲਾ ਦਸਤਾਵੇਜ਼ ਦੱਸਣ ਜਾ ਰਹੇ ਹਾਂ, ਪੁਰਾਣੀ ਲਾਭਪਾਤਰੀ ਕਾਪੀ ਹੈ। ਜੇਕਰ ਤੁਹਾਡੇ ਕੋਲ ਮੌਜੂਦ ਹੈ ਤਾਂ ਉਸ ਨੂੰ ਜ਼ਰੂਰ ਲੈ ਕੇ ਜਾਓ। ਦੂਜੇ ਨੰਬਰ ਤੇ ਆਧਾਰ ਕਾਰਡ, ਸਾਰੇ ਪਰਿਵਾਰ ਜਿੰਨੇ ਮੈਂਬਰ ਨੇ ਉਹਨਾਂ ਦੇ ਵੀ ਆਧਾਰ ਕਾਰਡ ਨਾਲ ਚਾਹੀਦੇ ਨੇ। ਪਾਸਪੋਰਟ ਸਾਈਜ਼ ਫੋਟੋ ਸਾਰੇ ਮੈਂਬਰਾਂ ਦੀ ਇੱਕ ਇੱਕ, ਗਰੁੱਪ ਫੋਟੋ ਜੇਕਰ ਤੁਹਾਡੇ ਪਰਿਵਾਰ ਦੀ ਗਰੁੱਪ ਫੋਟੋ ਹੈ ਤਾਂ ਉਸ ਨੂੰ ਨਾਲ ਲੈ ਕੇ ਜਾਣਾ, ਜੇ ਨਹੀਂ ਹੈ ਤਾਂ ਤੁਸੀਂ ਕਰਵਾ ਕੇ ਜਾਇਓ। ਤੇ ਤੁਹਾਡੇ ਕੋਲ ਇੱਕ ਬੈਂਕ ਪਾਸਬੁੱਕ ਕਾਪੀ ਚਾਹੀਦੀ ਹੈ ਜਿਸ ਵਿੱਚ ਖਾਤੇ ਦਾ ਸਾਰਾ ਵੇਰਵਾ ਹੋਵੇ, ਤੇ ਇੱਕ ਤੁਹਾਡਾ ਸਵੈ ਘੋਸ਼ਣਾ ਪੱਤਰ, ਪਿਛਲੇ ਨੱਬੇ ਦਿਨਾਂ ਦਾ ਕੰਮ ਦਾ ਵੇਰਵਾ, ਜੇਕਰ ਠੇਕੇਦਾਰ ਮਿਸਤਰੀ ਕੋਲ ਕੰਮ ਕੀਤਾ ਹੋਵੇ ਤਾਂ ਉਹਦਾ ਸਾਰਾ ਵੇਰਵਾ ਚਾਹੀਦਾ ਹੈ। ਜੇਕਰ ਕੋਈ ਨਵਾਂ ਬੱਚਾ ਇਸ ਦੇ ਵਿੱਚ ਸ਼ਾਮਲ ਕਰਨਾ ਹੈ ਤਾਂ ਉਸਦਾ ਆਧਾਰ ਕਾਰਡ ਤੇ ਉਸਦੀ ਇੱਕ ਫੋਟੋ ਵੀ ਲੈ ਕੇ ਜਾਓ। ਸਭ ਤੋਂ ਜ਼ਰੂਰੀ ਗੱਲ, ਕਿੱਥੇ ਰੀਨਿਊ ਕਰਵਾਉਣਾ ਹੈ, ਤਾਂ ਸਿਰਫ ਇਹ ਸਰਕਾਰੀ ਸੁਵਿਧਾ ਕੇਂਦਰ ਦੇ ਵਿੱਚ ਜਾਂ ਸਰਕਾਰੀ ਲੇਬਰ ਦਫ਼ਤਰ ਦੇ ਵਿੱਚ ਹੀ ਰੀਨਿਊ ਕਰਵਾਉਣਾ ਹੈ। ਕਿਸੇ ਵੀ ਪ੍ਰਾਈਵੇਟ ਦੁਕਾਨ ਦੇ ਵਿੱਚ, ਕਿਸੇ ਵੀ ਕੈਫੇ ਦੇ ਵਿੱਚ ਤੁਸੀਂ ਨੇ ਇਹ ਕੰਮ ਨਹੀਂ ਕਰਵਾਉਣਾ ਹੈ। ਹੁਣ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ? ਜਦੋਂ ਵੀ ਤੁਹਾਡੀ ਇਹ ਕਾਪੀ ਰੀਨਿਊ ਹੋਵੇਗੀ ਤਾਂ ਉਸ ਦੇ ਵਿੱਚ ਰੀਨਿਊ ਕਰਵਾਉਣ ਸਮੇਂ ਲਾਈਵ ਫੋਟੋ ਖਿੱਚੀ ਜਾਂਦੀ ਹੈ, ਇਹ ਗੱਲ ਯਾਦ ਰੱਖਿਓ। ਤੇ ਦੂਜੇ ਨੰਬਰ ਤੇ ਜੇਕਰ ਕੋਈ ਚਾਰ ਸੌ ਪੰਜ ਰੁਪਏ ਤੋਂ ਵੱਧ ਫੀਸ ਮੰਗ ਰਿਹਾ ਹੈ ਤਾਂ ਉਸ ਦੀ ਸ਼ਿਕਾਇਤ ਕਰ ਸਕਦੇ ਹੋ, ਕਿਉਂਕਿ ਚਾਰ ਸੌ ਪੰਜ ਰੁਪਏ ਤੋਂ ਜ਼ਿਆਦਾ ਕਿਤੇ ਵੀ ਫੀਸ ਨਹੀਂ ਹੈ। ਪ੍ਰਿੰਟ ਆਊਟ ਕੇਵਲ ਪੰਜਾਹ ਰੁਪਏ ਦੀ ਫੀਸ ਨਾਲ ਕਿਸੇ ਵੀ ਕੰਪਿਊਟਰ ਸੈਂਟਰ ਤੋਂ ਕਢਵਾ ਸਕਦੇ ਹੋ। ਹੁਣ ਲੇਬਰ ਕਾਰਡ ਦੇ ਤੁਹਾਨੂੰ ਫਾਇਦੇ ਵੀ ਦੱਸ ਦਿੰਨੇ ਆ। ਲੇਬਰ ਕਾਰਡ ਰਹਿਣ ਨਾਲ ਸਰਕਾਰੀ ਯੋਜਨਾਵਾਂ ਜਿਵੇਂ ਮਜ਼ਦੂਰ ਪੈਨਸ਼ਨ, ਸਿਹਤ ਬੀਮਾ, ਆਵਾਸ ਯੋਜਨਾ ਦਾ ਲਾਭ ਜਿਹੜਾ ਲੈ ਸਕਦੇ ਹੋ। ਇਹ ਪ੍ਰੋਸੈਸ ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਹੈ। ਕੋਈ ਵੀ ਸ਼ੰਕਾ ਹੋਵੇ ਤਾਂ ਸਥਾਨਕ ਲੇਬਰ ਦਫ਼ਤਰ 'ਚ ਜਾ ਕੇ ਸੰਪਰਕ ਵੀ ਕਰ ਸਕਦੇ ਹੋ।